ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ, ਜੋਸ਼ੀ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ, ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ, ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਆਪਣਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਲਿਖਿਆ ਕਰੋ, ਕਰਦਿਆ ਕਰੋ। ਅਤੇ ਲਓ, ਇਹ ਗੀਤ ਇੱਕ ਮੁਟਿਆਰ ਆਪਣੇ ਪਤੀ ਨਾਲ ਹੀ ਗੱਲਾਂ ਕਰਦੀ ਹੈ, ਕਹਿੰਦੀ ਜੇ ਉਹ ਨੌਕਰ ਗਿਆ ਅਤੇ ਫਿਰ ਉਹ ਉਹਨੂੰ ਉਡੀਕਦੀ ਹੈ। ਇਹਦੇ ਵਿੱਚ ਕੀ ਕਹਿੰਦੀ ਹੈ, ਇਹ ਤੁਸੀਂ ਸੁਣਿਓ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਜੋੜਾਂ ਦੇ ਦਰਦ ਬਾਰੇ ਹੈ ਨਾ, ਅਤੇ ਉਹ ਫਿਰ ਹੀ ਦੂਸਰਾ ਹੀ ਰਿਪੀਟ ਕਰ ਰਹੀ ਹਾਂ। ਅਤੇ ਲਓ, ਹੁਣ ਮਾਣੋ ਤੁਸੀਂ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਬੀਬਾ ਵੇ, ਜੇ ਤੁਸੀਂ ਨੌਕਰ ਜਾਣਾ ਸੀ ਸਿੰਘ ਜੀ, ਲਈਆਂ ਕਿਉਂ ਲਾਵਾਂ ਵੇ? ਤੇਰੇ ਤਾਂ ਮਗਰੇ ਮੈਂ ਸਿੰਘ ਜੀ ਚਿੱਠੀਆਂ ਪਾਵਾਂ ਵੇ, ਛੇਤੀ ਕਰ ਆ ਜਾਵੀਂ ਨੌਕਰ ਵੇ। ਬੀਬਾ ਵੇ, ਤੇਰੇ ਤਾਂ ਮਗਰੋਂ ਮੈਂ ਰੱਖੇ ਨਰਾਤੇ, ਰੱਖੇ ਨਰਾਤੇ ਵੇ। ਆਈ ਤੇਰੀ ਚਿੱਠੀ ਮਿਲੇ ਦਿਲ ਨੂੰ ਦਿਲਾਸੇ, ਦਿਲ ਨੂੰ ਦਿਲਾਸੇ ਵੇ। ਨਾ ਜੋ ਉਡੀਕੇ ਕਰ ਆ ਜਾਵੀਂ ਨੌਕਰ ਵੇ। ਬੀਬਾ ਵੇ, ਚੜੇ ਨਰਾਤੇ ਅਸੀਂ ਜੋਤ ਜਗਾਈ, ਜੋਤ ਜਗਾਈ ਵੇ। ਤੇਰੇ ਘਰ ਆਉਣ ਦੀ ਮੰਨਤ ਮਨਾਈ, ਮੰਨਤ ਮਨਾਈ ਵੇ ਤੂੰ ਹੱਥੀਂ ਘਰ ਆ ਜਾਵੀਂ ਨੌਕਰ ਵੇ। ਬੀਬਾ ਵੇ ਸੌਂਖਾਂ ਦੇ ਚੌਲਾਂ ਦੀ ਖੀਰ ਬਣਾਵਾਂ, ਖੀਰ ਬਣਾਵਾਂ ਵੇ। ਦੇਵਤਿਆਂ ਨੂੰ ਮੈਂ ਭੋਗ ਲਗਾਵਾਂ, ਭੋਗ ਲਗਾਵਾਂ ਵੇ। ਨਾ ਜੋੜੀ ਕੇ ਘਰ ਆ ਜਾਵੀਂ ਨੌਕਰ ਵੇ। ਬੀਬਾ ਵੇ ਮਾਤਾ ਤੇਰੀ ਨਿਤ ਕਰਦੀ ਦੁਆਵਾਂ, ਕਰਦੀ ਦੁਆਵਾਂ ਵੇ। ਲਾਲ ਨੂੰ ਲੱਗਣ ਨਾ ਤੱਤੀਆਂ ਹਵਾਵਾਂ, ਤੱਤੀਆਂ ਹਵਾਵਾਂ ਵੇ। ਪੁੱਤ ਨੂੰ ਉਡੀਕਣ ਮਾਂ ਦੀਆਂ ਬਾਵਾਂ, ਮਾਂ ਦੀਆਂ ਬਾਵਾਂ ਵੇ। ਮਾਤਾ ਉਡੀਕੇ ਘਰ ਆ ਜਾਵੀਂ ਨੌਕਰਾ ਵੇ। ਬੀਬਾ ਵੇ ਕੋਠੇ ਤੇ ਚੜ੍ਹ ਕੇ ਮੈਂ ਕਾਗ ਉਡਾਵਾਂ, ਕਾਗ ਉਡਾਵਾਂ ਵੇ। ਤੇਰੇ ਰਾਹ 'ਚ ਪਲਕਾਂ ਵਿਛਾਵਾਂ, ਪਲਕਾਂ ਵਿਛਾਵਾਂ ਵੇ। ਨਾ ਜੋੜੀ ਕੇ ਘਰ ਆ ਜਾਵੀਂ ਨੌਕਰਾ ਵੇ। ਲਓ ਜੀ, ਗੀਤ ਹੋਇਆ ਪੂਰਾ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਹੁਣ ਆ ਜਾਓ ਆਪਾਂ ਨੁਕਤੇ ਵੱਲ, ਤੇ ਦੱਸਿਓ ਮੇਰਾ ਕਮੈਂਟ ਕਰਕੇ ਵੀ ਇਹ ਗੀਤ ਕਿਹੋ ਜਿਹਾ ਲੱਗਿਆ ਤੁਹਾਨੂੰ। ਤੇ ਲਓ ਹੁਣ ਮੈਂ ਤੁਹਾਨੂੰ ਜੋੜਾਂ ਦੇ ਦਰਦ ਬਾਰੇ ਨੁਕਤਾ ਪਾਉਂਦੀ ਹਾਂ। ਪਹਿਲਾਂ ਹੀ ਪਾਇਆ ਹੋਇਆ, ਭੈਣਾਂ ਨੇ ਵਰਤ ਕੇ ਵੀ ਦੇਖ ਲਿਆ ਤੇ ਲੋਕਾਂ ਨੂੰ ਆਰਾਮ ਵੀ ਆਇਆ। ਹਾਂ, ਤੁਸੀਂ ਵੀ ਕਰਕੇ ਦੇਖਿਓ। ਪਰਮਾਤਮਾ ਭਲੀ ਕਰੂ। ਮਹਾਂਪੁਰਸ਼ਾਂ ਦੇ ਦੱਸੇ ਹੋਏ ਨੁਕਤੇ ਨੇ ਮੈਂ ਤੁਹਾਡੇ ਤੱਕ ਪਹੁੰਚਾਉਂਦੀ ਰਹਿੰਦੀ ਹਾਂ। ਤੇ ਲਓ ਸੁਣੋ, ਜੇ ਵੀ ਮਤਲਬ ਬਾਜੂ ਗਠੀਆ ਖਤਮ ਕਰੋ, ਨੁਕਤੇ ਨੌ ਹੈ, ਤੇ ਇਲਾਜ ਇਹਦਾ ਸੌ ਗ੍ਰਾਮ ਖੈਰਾ ਗੂੰਦ ਲੈ ਲਓ। ਹੁਣ ਖੈਰਾ ਗੂੰਦ ਨੂੰ ਸੇਵੀਆਂ ਗੂੰਦ ਵੀ ਕਹਿੰਦੇ, ਹੁਣ ਮੈਨੂੰ ਦੋ ਨਾਵਾਂ ਦਾ ਪਤਾ ਲੱਗ ਗਿਆ, ਭੈਣਾਂ ਨੇ ਦੱਸਿਆ ਜੀ ਇਹਨੂੰ ਸੇਵੀਆਂ ਗੂੰਦ ਵੀ ਕਹਿੰਦੇ ਨੇ। ਸੌ ਗ੍ਰਾਮ ਖੈਰਾ ਗੂੰਦ, ਸੌ ਗ੍ਰਾਮ ਦੇਸੀ ਖੰਡ, ਸੌ ਗ੍ਰਾਮ ਦੇਸੀ ਘੀ, ਪੰਜਾਹ ਗ੍ਰਾਮ ਭੂਰੀਆਂ ਮਿਰਚਾਂ, ਠੀਕ ਹੈ ਨਾ। ਤੇ ਆਪਾਂ ਜਿਹੜੀ ਗੂੰਦ ਹੈਗੀ ਖੈਰਾ ਗੂੰਦ, ਇਹਨੂੰ ਘਿਓ ਦੇ ਵਿੱਚ ਤਲ ਲਈ ਹੈ ਨਾ, ਤਲ ਕੇ ਉਹਨੂੰ ਫਿਰ ਆਪਾਂ ਉਹ ਰਗੜ ਲਈ। ਖੰਡ ਪਾ ਦਿਓ ਵਿੱਚ, ਘਿਓ ਘਿਓ ਤਾਂ ਹੈਗਾ, ਘਿਓ ਗੂੰਦ ਤਲੀ, ਗੂੰਦ ਪਾਤੀ ਵਿੱਚ, ਦੇਸੀ ਖੰਡ ਪਾਤੀ ਵਿੱਚ, ਇਹ ਸਮਝ ਲਾ ਘਿਓ ਦੇ ਵਿੱਚ ਦੋਏ ਚੀਜ਼ਾਂ ਪਾਤੀਆਂ। ਤੀਜੀਆਂ ਪੰਜਾਹ ਗ੍ਰਾਮ ਭੂਰੀਆਂ ਮਿਰਚਾਂ, ਇਹ ਵੀ ਰਗੜ ਕੇ ਵਿੱਚ ਹੀ ਪਾ ਦਿਓ, ਸਮਝ ਗਏ। ਤੇ ਹੁਣ ਤੁਸੀਂ ਮਤਲਬ ਖੰਡ ਤੇ ਭੂਰੀਆਂ ਮਿਰਚਾਂ ਰਗੜ ਕੇ ਪਾਓ ਤੇ ਪਨੀਰੀ ਜਿਹੀ ਤਿਆਰ ਹੋ ਜਾਊਗੀ ਨਾ। ਤੇ ਉਸ ਤੋਂ ਬਾਅਦ ਹੁਣ ਵੱਡੀਆਂ ਇਲਾਇਚੀਆਂ ਪੰਜਾਹ ਗ੍ਰਾਮ ਤੇ ਲੌਂਗ ਪੰਜਾਹ ਗ੍ਰਾਮ, ਇਹਨਾਂ ਨੂੰ ਅੱਡ ਰਗੜ ਕੇ ਅੱਡ ਰੱਖ ਲਓ। ਤੇ ਜਿਹੜੀ ਇਹ ਆਪਾਂ ਪਨੀਰੀ ਜਿਹੀ ਬਣ ਗਈ ਆਪਣੀ ਇਹ ਚਾਰਾਂ ਚੀਜ਼ਾਂ ਦੀ, ਖੈਰਾ ਗੂੰਦ, ਦੇਸੀ ਘੀ ਤੇ ਦੇਸੀ ਖੰਡ ਤੇ ਪੰਜਾਹ ਗ੍ਰਾਮ ਵੀ ਇਹ ਭੂਰੀਆਂ ਮਿਰਚਾਂ, ਇਹਦੀ ਪਨੀਰੀ ਜਿਹੀ ਬਣ ਗਈ। ਇਹਦਾ ਇੱਕ ਚਮਚਾ ਤੁਸੀਂ ਹੈ ਨਾ, ਇਹਦਾ ਚੂਰਨ ਦਾ ਇੱਕ ਚਮਚਾ ਸਵੇਰੇ ਚਾਹ ਨਾਲ, ਚਾਹ ਦੇ ਵਿੱਚ ਉਹ ਜਿਹੜੀ ਆਪਾਂ ਪੰਜਾਹ ਗ੍ਰਾਮ ਇਲਾਇਚੀਆਂ ਤੇ ਲੌਂਗ ਬਣਾਏ ਨੇ, ਇਹਦੀ ਇੱਕ ਚੁਟਕੀ, ਇਹਦੇ ਚੂਰਨ ਦੀ ਇੱਕ ਚੁਟਕੀ ਚਾਹ 'ਚ ਪਾ ਲਓ ਤੇ ਇਹ ਚਾਹ ਨਾਲ ਉਹ ਆਪਣਾ ਇਹ ਲਓ, ਆਪਣਾ ਆਹ ਪਨੀਰੀ ਖੈਰਾ ਗੂੰਦ ਦੀ। ਤੇ ਤੁਸੀਂ ਇਹ ਮਤਲਬ ਖਾਂਦੇ ਰਹੋ ਤੇ ਪਰਮਾਤਮਾ ਕੋਲੋਂ ਛੇਤੀ ਹੀ ਤੁਹਾਡੀਆਂ ਇਹ ਜਿਹੜਾ ਜੋੜਾਂ ਦਾ ਦਰਦ ਸਾਰਾ ਖਤਮ ਹੋ ਜਾਊਗਾ। ਪਹਿਲਾਂ ਭੈਣਾਂ ਕਹਿੰਦੀਆਂ ਸਾਨੂੰ ਐਂ ਹੋਇਆ, ਤੇ ਜੇ ਮਾੜਾ ਮੋਟਾ ਫਰਕ ਪਏ, ਇਹ ਜਦੋਂ ਤੁਸੀਂ ਸਾਰਾ ਖਾ ਲਿਆ ਫਿਰ ਇੱਕ ਵਾਰੀ ਬਣਾ ਲਿਓ, ਹੈ ਨਾ। ਤੇ ਲਓ ਮਾਣੋ ਇਸੇ ਨੁਕਤੇ ਦਾ ਵੀ ਆਨੰਦ ਤੇ ਮੇਰੇ ਗੀਤ ਦਾ ਵੀ। ਇੱਕ ਮੈਂ ਚਿੱਟੇ ਵਾਲਾਂ ਵਾਲਾ ਕੱਲ੍ਹ ਪਰਸੋਂ ਪਾਇਆ ਸੀ ਤੇ ਇੱਕ ਮੈਨੂੰ ਕਿਸੇ ਨੇ ਕਮੈਂਟ ਲਿਖਿਆ, ਕਹਿੰਦੇ ਜੀ ਤੁਹਾਡੇ ਤਾਂ ਆਪ ਵਾਲ ਚਿੱਟੇ ਨੇ, ਤੁਸੀਂ ਮੈਨੂੰ ਦੱਸੋ। ਮੈਂ ਨਾ ਆਪਣੀ ਜ਼ਿੰਦਗੀ ਓਰੀਜਨਲ ਜ਼ਿੰਦਗੀ ਜਿਉਂਦੀ ਹਾਂ। ਮੈਂ ਜਦੋਂ ਜਵਾਨ ਸੀ ਉਦੋਂ ਨਹੀਂ ਵਾਲ ਕਾਲੇ ਕਰੇ ਤੇ ਹੁਣ ਮੈਂ ਕਿਉਂ ਕਰੂੰਗੀ? ਇਹ ਤਾਂ ਮੈਂ ਭੈਣਾਂ ਨੂੰ ਦੱਸਿਆ ਜਿਹੜੀਆਂ ਕਰਦੀਆਂ ਨੇ। ਮੈਂ ਤਾਂ ਕੋਈ ਵੀ ਫਾਲਤੂ ਜਿਹੜੇ ਆ ਮੇਕਅਪ ਜੇ ਹੁੰਦੇ ਨੇ, ਮੈਂ ਬਿਲਕੁਲ ਨਹੀਂ ਇਹ ਕਰਦੀ, ਨਾ ਪਹਿਲਾਂ ਕਰੇ। ਸਿੰਪਲ ਜ਼ਿੰਦਗੀ ਜਿਉਈ ਆ, ਸਿੰਪਲ ਹੀ ਹੁਣ ਜਿਉ ਰਹੀ ਹਾਂ। ਤੇ ਮੈਂ ਤਾਂ ਤੁਹਾਡੇ ਵਾਸਤੇ ਪਾ ਰਹੀ ਹਾਂ। ਜੇ ਮੈਨੂੰ ਸ਼ੌਂਕ ਹੋਵੇ ਮੈਂ ਵੀ ਇਹਨਾਂ 'ਤੇ ਲਾ ਲਾਂ ਕਾਲਸ, ਹੈ ਨਾ। ਤੇ ਚਲੋ ਭੈਣਾਂ ਨੂੰ ਹੁਣ ਸਰਦਾ ਨਹੀਂ, ਉਹ ਕਰਦੀਆਂ ਨੇ, ਉਹ ਤੁਸੀਂ ਕਰੋ। ਤੇ ਮੈਂ ਤਾਂ ਇਹ ਸਿੰਪਲ ਹੀ ਰਹਿੰਦੀ ਹਾਂ, ਨਹੀਂ ਤਾਂ ਮੈਂ ਨਹੀਂ ਕਰਦੀ, ਹੈ ਨਾ।
ਤੇ ਕਮੈਂਟ ਲਿਖਣ ਵਾਸਤੇ ਤੁਹਾਡਾ ਧੰਨਵਾਦ। ਮੈਂ ਤੁਹਾਨੂੰ ਮੈਂ ਮੈਂ ਵੀ ਅੱਜ ਜ਼ਿੰਦਗੀ ਬਾਰੇ ਫਿਰ ਤੁਹਾਨੂੰ ਦੱਸਤਾ, ਜੇ ਤੁਸੀਂ ਕਮੈਂਟ ਲਿਖਿਆ ਸੀ ਵੀ ਤੁਹਾਡੇ ਤਾਂ ਵਾਲ ਚਿੱਟੇ ਨੇ, ਹੈ ਨਾ। ਤੇ ਮੈਂ ਤਾਂ ਪੁੱਤ ਚਿੱਟੇ ਹੀ ਰੱਖ ਕੇ ਰਾਜੀ ਹਾਂ, ਹੈ ਨਾ। ਤੇ ਤੁਸੀਂ ਜਵਾਨ ਗੱਭਰੂ, ਧੀਆਂ ਭੈਣਾਂ ਸਾਰੀਆਂ ਸੋਹਣੀਆਂ ਲੱਗਦੀਆਂ ਨੇ, ਹੈ ਨਾ। ਤੇ ਹੁਣ ਜਲਦੀ ਆਉਣ ਲੱਗ ਗਏ ਨਾ, ਸਾਡੇ ਤਾਂ ਆਈ ਬਹੁਤ ਦੇਰ ਬਾਅਦ ਸੀ। ਤੇ ਲਓ ਉਹਨਾਂ ਵਾਲ ਜਿਹੜਾ ਮੈਂ ਉਹ ਨੁਕਤਾ ਪਾਇਆ ਉਹ ਵੀ ਪੱਕਾ ਹੈ, ਤੇ ਉਹ ਤੁਸੀਂ ਜ਼ਰੂਰ ਵਾਲਾਂ ਦੀ ਜੜ੍ਹਾਂ ਲਾਓ, ਤੁਹਾਡੇ ਮੁੜ ਕੇ ਵਾਲ ਕਾਲੇ ਨਹੀਂ, ਚਿੱਟੇ ਨਹੀਂ ਹੋਣਗੇ। ਲਓ ਮਾਣੋ ਇਸੇ ਉਹਦਾ ਆਨੰਦ ਗੀਤ ਦਾ, ਤੇ ਮੈਨੂੰ ਦਿਓ ਹੁਣ ਸਾਨੂੰ ਛੁੱਟੀਆਂ, ਤੇ ਕੱਲ੍ਹ ਨੂੰ ਆਪਾਂ ਫਿਰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।